ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਚੇਅਰਮੈਨ ਧਰਮ ਪ੍ਰਚਾਰ ਕਮੇਟੀ ਜਸ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ, ਉਹਨਾਂ ਦੀ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸੁਣ ਰਿਹਾ ਸੀਗਾ, ਜਿਸ ਦੇ ਵਿੱਚ ਉਹ ਗੱਲ ਆਖ ਰਹੇ ਹੈ ਕਿ ਅਸੀਂ ਪੁਰਾਤਨ ਸਾਖੀਆਂ ਸੁਣੀਆਂ ਕਿ ਜਦ ਉਸ ਸਮੇਂ ਦੇ ਵਿੱਚ ਗੁਰੂ ਦਾ ਸਿੱਖ ਗੁਰਬਾਣੀ ਗਲਤ ਪੜ੍ਹਦਾ ਸੀਗਾ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਸਿੱਖ ਨੂੰ ਚਪੇੜਾਂ ਮਾਰਿਆ ਕਰਦੇ ਸਨ। ਇਹ ਵੀਡੀਓ ਸੁਣਨ ਤੋਂ ਬਾਅਦ ਮੈਂ ਕਈ ਗ੍ਰੰਥੀ ਸਾਹਿਬਾਨਾਂ ਨੂੰ, ਕਈ ਬੁੱਧੀਜੀਵੀਆਂ ਨੂੰ, ਕਈ ਕੌਮ ਦੇ ਪ੍ਰਚਾਰਕਾਂ ਨਾਲ ਮੈਂ ਸੰਪਰਕ ਕੀਤਾ, ਫੋਨ ਤੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਪੁੱਛਿਆ ਕਿ ਸਰਦਾਰ ਕਰਮਸਰ ਜੀ ਇਹ ਗੱਲ ਆਖ ਰਹੇ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਗੁਰਬਾਣੀ ਗਲਤ ਪੜ੍ਹਨ ਤੇ ਸਿੱਖ ਨੂੰ ਚਪੇੜਾਂ ਮਾਰਿਆ ਕਰਦੇ ਸਨ, ਤੇ ਇਹ ਗੱਲ ਠੀਕ ਹੈ? ਉਹਨਾਂ ਨੇ ਕਿਹਾ ਜੀ ਬਿਲਕੁਲ ਗਲਤ ਹੈ, ਗੁਰੂ ਸੁਧਾਈ ਕਰਿਆ ਕਰਦੇ ਸਨ। ਸੁਧਾਈ ਲਫ਼ਜ਼ ਉਹਨਾਂ ਨੇ ਮੈਨੂੰ ਦੱਸਿਆ ਕਿ ਜਦ ਕੋਈ ਗੁਰਬਾਣੀ ਗਲਤ ਪੜ੍ਹਦਾ ਸੀਗਾ, ਗੁਰੂ ਸੁਧਾਈ ਕਰਿਆ ਕਰਦੇ ਸਨ। ਮੈਂ ਸਰਦਾਰ ਕਰਮਸਰ ਜੀ ਨੂੰ ਕਹਿਣਾ ਚਾਹਾਂਗਾ ਕਿ ਅੱਜ ਕਿਤੇ ਨਾ ਕਿਤੇ ਵੈਸੀ ਕੌਮ ਦੇ ਅੰਦਰ ਸਿੱਖ ਇਤਿਹਾਸ ਨੂੰ ਲੈ ਕੇ ਬੜੀ ਵੱਡੀ ਦੁਵਿਧਾ ਪਾਈ ਜਾ ਰਹੀ ਹੈ। ਜਿਹੜੇ ਐਂਟੀ ਸਿੱਖ ਨੇ, ਖਾਸ ਤੌਰ ਤੇ ਕਵਾਂ ਮੈਂ ਆਰਐਸਐਸ, ਉਹ ਕਿਤੇ ਨਾ ਕਿਤੇ ਇਤਿਹਾਸ ਵਿਗਾੜ ਕੇ ਸਿੱਖਾਂ ਦੇ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਜਿਸ ਅਹੁਦੇ ਤੇ ਤੁਸੀਂ ਬੈਠੇ ਹੋ ਧਰਮ ਪ੍ਰਚਾਰ ਕਮੇਟੀ ਦੇ, ਇਹ ਦਿੱਲੀ ਕਮੇਟੀ ਦਾ ਬੜਾ ਵੱਡਾ ਅਹੁਦਾ ਹੈ। ਤੁਹਾਡੀ ਇਹ ਬਾਈਟ ਸੁਣਨ ਤੋਂ ਬਾਅਦ, ਕਿਉਂਕਿ ਅੱਜ ਦਾ ਜਿਹੜਾ ਦੌਰ ਹੈ, ਅਸੀਂ ਵੇਖ ਹੀ ਰਹੇ ਹਾਂ ਕਿ ਜਿਹੜਾ ਅੱਜ ਦੀ ਨੌਜਵਾਨ ਪਨੀਰੀ ਹੈ ਉਹ ਕਿਤੇ ਨਾ ਕਿਤੇ ਸਿੱਖ ਇਤਿਹਾਸ ਤੋਂ ਦੂਰ ਹੋ ਰਹੀ ਹੈ, ਗੁਰਬਾਣੀ ਪੜ੍ਹਨ ਤੋਂ ਦੂਰ ਹੋ ਰਹੀ ਹੈ, ਨਿਤਨੇਮ ਤੋਂ ਦੂਰ ਹੋ ਰਹੀ ਹੈ। ਜਦ ਤੁਹਾਡੀ ਇਹ ਬਾਈਟ ਸੁਣੇਗੀ, ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਏਗਾ ਕਿ ਮੈਂ ਚਪੇੜਾਂ ਖਾਣ ਤੋਂ ਅੱਛਾ ਗੁਰਬਾਣੀ ਨਾ ਹੀ ਪੜ੍ਹਾਂ। ਕਰਮਸਰ ਜੀ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਚਾਹੇ ਉਹ ਤੁਸੀਂ ਹੋਵੋ, ਚਾਹੇ ਮੈਂ ਹੋਵਾਂ, ਚਾਹੇ ਕੋਈ ਵੀ ਸਾਡੇ ਬਜ਼ੁਰਗ ਹੋਣ, ਗੁਰਬਾਣੀ ਪੜ੍ਹਦਿਆਂ ਕਿਤੇ ਨਾ ਕਿਤੇ ਤਿਨਕਾ ਭਰ ਗਲਤੀ ਹੋ ਜਾਂਦੀ ਹੈ। ਮੈਂ ਆਪਣੇ ਸੈਂਤੀ ਸਾਲ ਦੇ ਉਮਰ ਦੇ ਵਿੱਚ ਅੱਜ ਤੱਕ ਇਹ ਗੱਲ ਕਿਸੇ ਪ੍ਰਚਾਰਕ ਕੋਲੋਂ ਨਹੀਂ ਸੁਣੀ, ਇਹ ਸਾਖੀ ਕਿਸੇ ਪ੍ਰਚਾਰਕ ਕੋਲੋਂ ਨਹੀਂ ਸੁਣੀ ਕਿ ਉਹਨੇ ਕਿਹਾ ਹੋਏ ਕਿ ਜਦ ਕੋਈ ਗੁਰਸਿੱਖ ਗੁਰਬਾਣੀ ਗਲਤ ਪੜ੍ਹਦਾ ਸੀਗਾ ਤੇ ਗੁਰੂ ਚਪੇੜਾਂ ਮਾਰਿਆ ਕਰਦਾ ਸੀਗਾ। ਮੈਂ ਕਰਮਸਰ ਜੀ ਆਪ ਜੀ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਅਗਰ ਤੁਹਾਡੇ ਕੋਲ ਇਸ ਸਾਖੀ ਦਾ ਕੋਈ ਔਥੈਂਟਿਕ ਪ੍ਰੂਫ ਹੈ ਤਾਂ ਜ਼ਰੂਰ ਸੋਸ਼ਲ ਮੀਡੀਆ ਰਾਹੀਂ ਸਿੱਖ ਕੌਮ ਨੂੰ ਦਿਖਾਓ। ਅਗਰ ਇਹ ਗੱਲ ਤੁਸੀਂ ਆਪਣੇ ਮਨ ਘੜਤ ਤੋਂ ਆਖੀ ਹੈ, ਤੁਸੀਂ ਆਪਣੇ ਤੋਂ ਆਖੀ ਹੈ, ਤਾਂ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤੁਸੀਂ ਇਸ ਗੱਲ ਦੀ ਮਾਫੀ ਮੰਗੋ।
ਗੱਲ ਆਖੋ ਕਿ ਮੇਰੇ ਤੋਂ ਗਲਤ ਲਫ਼ਜ਼ ਵਰਤਿਆ ਗਿਆ, ਮੈਂ ਇਸ ਗੱਲ ਦੀ ਮਾਫੀ ਮੰਗਦਾ, ਕਿਉਂਕਿ ਤੁਹਾਡੀ ਕਹੀ ਗੱਲ ਕਿਤੇ ਨਾ ਕਿਤੇ ਰਿਕਾਰਡ ਹੁੰਦੀ ਹੈ। ਅੱਜ ਨਹੀਂ, ਪੰਜ ਸਾਲ ਬਾਅਦ, ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ, ਜਦ ਸਾਡੀ ਜਿਹੜੇ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਜਦੋਂ ਇਸ ਗੱਲ ਪੜ੍ਹੇਗੀ, ਕਿਤੇ ਨਾ ਕਿਤੇ ਉਹ ਗੁਰੂ ਤੋਂ ਹੋਰ ਦੂਰ ਹੋਏਗੀ, ਕਿਉਂਕਿ ਸਾਡਾ ਜਿਹੜਾ ਗੁਰੂ ਹੈ ਉਹ ਕਿਸੇ ਨੂੰ ਚਪੇੜਾਂ ਨਹੀਂ ਮਾਰਦਾ ਸੀਗਾ। ਸਾਡਾ ਗੁਰੂ ਗੁਰਬਾਣੀ ਪੜ੍ਹਨ ਵਾਲੇ ਸਿੱਖ ਨੂੰ ਪਿਆਰ ਕਰਦਾ ਸੀਗਾ। ਅਗਰ ਇੱਕ ਪਰਸੈਂਟ, ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਕਹਿ ਰਿਹਾ, ਅਗਰ ਇੱਕ ਪਰਸੈਂਟ ਮੰਨ ਲਵਾਂ ਕਿ ਜਿਹੜੀ ਗੱਲ ਤੁਸੀਂ ਆਖੀ ਹੈ ਕਿ ਗੁਰਬਾਣੀ ਗਲਤ ਪੜ੍ਹਨ ਤੇ ਗੁਰੂ ਸਿੱਖ ਨੂੰ ਚਪੇੜਾਂ ਮਾਰਿਆ ਕਰਦੇ ਸਨ, ਤਾਂ ਫਿਰ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਾਂਗਾ। ਤੁਸੀਂ ਮੈਨੂੰ ਟਾਈਮ, ਜਗ੍ਹਾ ਦੱਸ ਦਿਓ ਕਿ ਕਿਸ ਦਿਨ ਮੈਂ ਆਵਾਂ, ਤੁਹਾਡੇ ਪ੍ਰਧਾਨ ਹਰਮੀਤ ਕਾਲਕਾ ਨੂੰ ਅਤੇ ਤੁਹਾਡੇ ਜਨਰਲ ਸਕੱਤਰ ਜਗਦੀਪ ਕਾਹਲੋਂ ਨੂੰ ਚਪੇੜਾਂ ਮਾਰਾਂ, ਕਿਉਂਕਿ ਉਹਨਾਂ ਨੇ ਵੀ ਕਈ ਵਾਰੀ ਧਾਰਮਿਕ ਸਟੇਜਾਂ ਤੋਂ ਗੁਰਬਾਣੀ ਗਲਤ ਪੜ੍ਹੀ ਹੈ, ਸਿੱਖ ਇਤਿਹਾਸ ਗਲਤ ਦੱਸਿਆ। ਸੋ ਜਸਪ੍ਰੀਤ ਸਿੰਘ ਕਰਮਸਰ ਜੀ, ਮੈਂ ਅਖੀਰ ਦੇ ਵਿੱਚ ਤੁਹਾਨੂੰ ਇੱਕ ਵਾਰੀ ਫਿਰ ਬੇਨਤੀ ਕਰਾਂਗਾ, ਜਾਂ ਤੇ ਇਸ ਗੱਲ ਦਾ ਆਥੈਂਟਿਕ ਪ੍ਰੂਫ ਦਿਓ, ਨਹੀਂ ਤਾਂ ਕੌਮ ਕੋਲੋਂ ਹੱਥ ਜੋੜ ਕੇ ਮਾਫੀ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।